ਅੱਜ ਮੈਂ ਤੇ ਇਹ ਕਹੂੰਗਾ ਕਿ ਬੜਾ ਖੁਸ਼ੀ ਦਾ ਦਿਨ ਹੈ ਸ਼ਹਿਰ ਦੀਨਾਨਗਰ ਵਾਸਤੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ ਸਾਕਸ਼ਾਤ ਮੇਰੇ ਸਾਹਮਣੇ ਗਵਾਹ, ਇਹਨਾਂ ਨੂੰ ਮੈਂ 3 ਦਿਨ ਪਹਿਲਾਂ ਵਧਾਈ ਦੇ ਦਿੱਤੀ। ਔਰ ਸਾਡੀ ਭੈਣ ਅਰੁਨਾ ਚੌਧਰੀ ਜੀ, ਵੱਡੇ ਭਾਜੀ ਅਸ਼ੋਕ ਚੌਧਰੀ ਜੀ, ਬਾਬਾ ਮਮਤਾ ਜੀ ਔਰ ਮੇਰੇ ਸਾਹਮਣੇ ਬੈਠੇ ਪੰਚ, ਸਰਪੰਚ, ਲੰਬੜਦਾਰ ਔਰ ਆਏ ਹੋਏ ਮੇਰੇ ਵੀਰੋ, ਇੱਕ ਬੇਨਤੀ ਮੈਂ ਜ਼ਰੂਰ ਇਹ ਕਰੂੰਗਾ ਕਿ ਸ਼ਾਇਦ ਅਸੀਂ ਵੋਟ ਦੀ ਕੀਮਤ ਨੂੰ ਸਮਝਦੇ ਨਹੀਂ ਹਾਂ। ਅੱਜ ਅਸੀਂ ਸਰਦਾਰ ਰੰਧਾਵਾ ਸਾਹਿਬ ਜੀ ਦੇ ਸਾਹਮਣੇ ਇੱਕ ਪ੍ਰਣ ਕਰਕੇ ਜ਼ਰੂਰ ਜਾਣਾ ਚਾਹੀਦਾ ਹੈ ਕਿ ਵੋਟ ਪਾਣੀ ਵੀ ਹੈ ਔਰ ਪਵਾਉਣੀ ਵੀ ਹੈ। ਉਸ ਦਾ ਰੀਜ਼ਨ ਇਹ ਹੈ ਕਿ ਲੋਕਤੰਤਰਿਕ ਦਾ ਜਿਹੜਾ ਇੱਕ ਖੂਬਸੂਰਤੀ ਹੈ, ਉਹ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਖੂਬਸੂਰਤੀ ਲੋਕਤੰਤਰਿਕ ਦੀ ਤਾਂ ਹੀ ਬਚ ਸਕਦੀ ਹੈ, ਅਗਰ ਅਸੀਂ ਨੁਮਾਇੰਦੇ ਨੂੰ ਦੇਖ ਕੇ, ਜਿਨ੍ਹਾਂ ਨੇ ਸਾਨੂੰ, ਸਾਡੀ ਆਵਾਜ਼ ਨੂੰ ਸਰਕਾਰ ਦੇ ਸਾਹਮਣੇ ਰੱਖਣਾ, ਸਾਡੀਆਂ ਤਕਲੀਫਾਂ ਨੂੰ, ਸਾਡੇ ਮਸਲਿਆਂ ਨੂੰ ਹੱਲ ਕਰਨਾ ਹੈ, ਜਿਨ੍ਹਾਂ ਦੇ ਵਿੱਚ ਕੈਲੀਬਰ ਹੈਗਾ, ਉਹ ਤੁਸੀਂ ਅੱਛੀ ਤਰ੍ਹਾਂ ਬਖੂਬੀ ਨਾਲ ਜਾਣਦੇ ਹੋ। ਬਦਕਿਸਮਤੀ ਮੈਂ ਕਹਾਂਗਾ, ਕਈ ਵਾਰੀ ਲੋਕੀ ਠੱਗੇ ਜਾਂਦੇ ਹੈਗੇ ਆ। ਔਰ ਤੁਸੀਂ ਇਹ ਸੋਚੋ ਕਿ ਨੁਮਾਇੰਦਗੀ ਕਰਨ ਦੇ ਵਾਸਤੇ ਮੌਜੂਦਗੀ ਬਹੁਤ ਜ਼ਰੂਰੀ ਹੁੰਦੀ ਹੈ। ਕਈ ਗੈਰ ਮੌਜੂਦਗੀਆਂ ਬਹੁਤ ਕੁਝ ਸਾਨੂੰ ਬਿਨਾਂ ਦੱਸੇ ਸੁਨੇਹਾ ਦੇ ਜਾਂਦੀਆਂ ਹੈਗੀਆਂ। ਸੋ ਇਹ ਸਰਹੱਦੀ ਏਰੀਆ ਹੈਗਾ, ਬੜਾ ਸੈਂਸਿਟਿਵ ਸਾਡਾ ਏਰੀਆ ਹੈ ਲੋਕ ਸਭਾ ਗੁਰਦਾਸਪੁਰ। ਸਾਨੂੰ ਅਕਸਰ ਜਿਹੜਾ ਹੈ ਉਹ ਸਰਹੱਦੀ ਏਰੀਆ ਕਰਕੇ ਸਾਡੇ ਲੋਕਾਂ ਨਾਲ ਵਿਤਕਰੇ ਹੋਏ ਦੇ ਹੈਗੇ ਆ, ਲੇਕਿਨ ਮੈਂ ਇਹ ਕਹਾਂਗਾ ਕਿ ਸਰਦਾਰ ਰੰਧਾਵਾ ਸਾਹਿਬ ਪਾਰਲੀਮੈਂਟ ਦੇ ਵਿੱਚ ਜਾ ਕੇ ਬਹੁਤ ਮਸਲੇ ਆ, ਜਿਸ ਤਰ੍ਹਾਂ ਤੁਸੀਂ ਵੇਖੋ ਕਿ 75 ਸਾਲ ਤੋਂ ਕਈ ਪੁਲ ਅਜੇ ਵਿੱਚੇ ਹੀ ਪਏ ਆ, ਲੋਕਾਂ ਦਾ ਜਿਹੜਾ ਉਹ ਕਨੈਕਸ਼ਨ ਟੁੱਟ ਜਾਂਦਾ ਹੈ ਇਸ ਪਾਸੇ ਆਉਣ ਤੋਂ। ਸੋ ਆਪਣਾ ਕੀਮਤੀ ਵੋਟ ਪਾਓ। ਮੈਂ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਕੀਮਤੀ ਵੋਟ ਪਾ ਕੇ ਸਰਦਾਰ ਰੰਧਾਵਾ ਸਾਹਿਬ ਨੂੰ ਭਾਰੀ ਮਤ ਨਾਲ ਜਿਤਾਓ। ਤੁਸੀਂ ਇਹ ਕਹੋਗੇ, ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਪਾਰਟੀ ਦਾ ਬੰਧਿਆ ਹੋਇਆ ਨਹੀਂ ਹੈਗਾ। ਮੈਂ ਇੱਕ ਤੁਹਾਡਾ ਆਪਣਾ ਪੰਜਾਬ ਦਾ, ਇਸ ਏਰੀਏ ਦਾ ਸਾਂਝਾ, ਤੁਹਾਡੇ ਆਪਣੇ ਪਰਿਵਾਰਾਂ ਦਾ ਜੀ ਹੈਗਾ। ਅਸੀਂ ਲੋਕੀ ਕਈ ਵਾਰੀ ਗਰਮੀ ਸਰਦੀ ਨੂੰ ਦੇਖ ਕੇ ਅਸੀਂ ਕਹਿ ਦਿੰਦੇ ਹਾਂ ਕਿ ਚਲੋ ਯਾਰ, ਸਾਨੂੰ ਕੀ ਜ਼ਰੂਰਤ ਹੈ ਵੋਟ ਪਾਉਣ ਦੀ, ਲੋਕੀ ਬੜੇ ਵੋਟ ਪਾਉਣ ਵਾਲੇ, ਜੇ ਵੋਟ ਪਾ ਕੇ ਸਾਨੂੰ ਕੀ ਮਿਲਿਆ? ਤੇ ਫਿਰ ਇਹੋ ਕੁਝ ਮਿਲਦਾ ਹੈ ਜਿਸ ਤਰ੍ਹਾਂ ਆਪਾਂ ਪਿਛਲੇ ਸਾਲਾਂ ਤੋਂ ਭੋਗ ਰਹੇ ਹੈਗੇ ਹਾਂ। ਸੋ ਆਪਣੀ ਜ਼ਿੰਮੇਵਾਰੀ ਸਮਝੋ। ਇੱਕ ਗੱਲ ਮੈਂ ਜ਼ਰੂਰ ਕਹਾਂਗਾ ਜ਼ਿੰਮੇਵਾਰੀ ਦੇ ਨਾਲ, ਜਿਸ ਵੇਲੇ ਸਾਡੀ ਇਹ ਮਾਨਸਿਕਤਾ ਰਹਿੰਦੀ ਹੈ ਕਿ ਸਾਨੂੰ ਕੀ ਲੈਣਾ ਯਾਰ, ਮੈਨੂੰ ਕੀ ਲੈਣਾ ਔਰ ਤੈਨੂੰ ਕੀ ਲੈਣਾ ਹੈਗਾ, ਓਨਾ ਚਿਰ ਅਸੀਂ ਆਪਣੇ ਸਮਾਜ ਦੇ ਵਿੱਚ ਸੁਧਾਰ ਨਹੀਂ ਲੈ ਕੇ ਆ ਸਕਦੇ। ਸੋ ਸਾਨੂੰ ਚਾਹੀਦਾ ਹੈਗਾ ਕਿ ਜ਼ਿੰਮੇਵਾਰ ਸ਼ਖਸੀਅਤਾਂ ਨੂੰ ਸਾਹਮਣੇ ਲੈ ਕੇ ਆਓ। ਸਰਦਾਰ ਰੰਧਾਵਾ ਸਾਹਿਬ ਜੀ, ਉਹ ਕਿਸੇ ਜਾਣ ਪਹਿਚਾਣ ਦੇ ਕੋਈ ਮੁਹਤਾਜ ਨਹੀਂ ਹੈਗੇ, ਸਾਰਿਆਂ ਨੂੰ ਪਤਾ ਹੈ। ਸੋ ਸਾਨੂੰ ਚਾਹੀਦਾ ਹੈ, ਸਾਡੇ ਲਈ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਕੱਲ੍ਹ ਅਜੇ ਉਹ ਆਏ ਹਨ, ਅੱਜ ਤੁਹਾਡੇ ਸ਼ਹਿਰ ਦੀਨਾਨਗਰ ਤੁਹਾਡੇ ਸਨਮੁਖ ਹੋ ਕੇ ਬੈਠੇ ਆ। ਇਹ ਖੁਸ਼ੀ ਦੀ ਗੱਲ ਹੈ ਸਾਡੇ ਲਈ। ਔਰ ਤੁਹਾਨੂੰ ਇੰਨਾ ਮਾਣ ਸਨਮਾਨ ਦਿੱਤਾ, ਉਹਨਾਂ ਦਾ ਮਾਣ ਸਨਮਾਨ ਇਹ ਤੁਸੀਂ 10 ਗੁਣਾ ਵਧਾ ਕੇ ਵੋਟਾਂ ਦੇ ਰੂਪ ਦੇ ਵਿੱਚ ਜ਼ਰੂਰ ਉਹਨਾਂ ਦੀ ਝੋਲੀ 'ਚ ਪਾ ਕੇ ਉਹਨਾਂ ਨੂੰ ਆਪਣੇ ਆਪ ਮਾਣ ਮਹਿਸੂਸ ਕਰੋਗੇ ਕਿ ਤੁਸੀਂ ਕਿਸੇ ਸਹੀ ਇਨਸਾਨ ਦੇ ਨਾਲ ਖੜੇ ਸੀ।